ਪੰਥ, ਪੰਜਾਬ ਅਤੇ ਪੰਜਾਬੀਅਤ ਨੂੰ ਦੇਸ਼ ਵਿਦੇਸ਼ ਵਿੱਚ ਮੁਹੱਬਤ ਕਰਨ ਵਾਲੇ ਸਨੇਹੀਓ, ਸਤਿ ਸ੍ਰੀ ਅਕਾਲ। ਮੈਂ ਕੁਲਦੀਪ ਸਿੰਘ ਬਰਵਾਲੀਪੁਰ, ਤੁਸੀਂ ਵੇਖ ਰਹੇ ਹੋ Awaaz E Khalak। ਕਾਂਗਰਸ ਪਾਰਟੀ ਦੇ ਅੰਦਰਲੀ ਸਰਗਰਮੀ ਤੇ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਦਾ ਸਿਲਸਿਲਾ ਕੁਝ ਸਮੇਂ ਤੋਂ ਬੰਦ ਹੋਇਆ ਨਜ਼ਰ ਆ ਰਿਹਾ। ਪਾਰਟੀ ਦੇ ਹਾਈ ਕਮਾਂਡ ਵੱਲੋਂ ਲਗਭਗ ਤਿੰਨ ਚਾਰ ਦਿਨ ਪਹਿਲਾਂ ਜਿਹੜੇ ਵਿਧਾਇਕ Pargat Singh as a vice president ਅਤੇ ਕਾਰਜਕਾਰੀ ਪ੍ਰਧਾਨ ਭਾਰਤ ਭੂਸ਼ਣ ਆਸ਼ੂ ਜਾਂ ਕਿੱਕੀ ਢਿੱਲੋਂ ਹੋਰਾਂ ਨੇ ਅਸਤੀਫੇ ਦਿੱਤੇ ਸੀ, ਉਹ ਤੋਂ ਬਾਅਦ ਇਹ ਤੂਫਾਨ ਸੀ ਜਿਹੜਾ, ਲੜਾਈ ਸੀ ਜਿਹੜੀ, ਇੱਕ ਤਰ੍ਹਾਂ ਨਾਲ ਥੰਮ ਗਈ ਹੈ। ਕਾਰਨ ਕੀ ਨੇ ਕਿ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ AmrinderSinghRajawarring ਕੁਝ ਸਮੇਂ ਲਈ ਵੱਡੇ ਕਰ ਦਿੱਤੇ ਗਏ ਨੇ, ਕਿ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਦੀ ਗੱਲ ਦਿੱਲੀ ਦਰਬਾਰ ਦੇ ਵਿੱਚ ਸੁਣੀ ਗਈ ਹੈ, ਕਿ ਪਾਰਟੀ ਦੇ ਵੱਡੇ ਆਗੂ ਸੁਖਜਿੰਦਰ ਸਿੰਘ ਰੰਧਾਵਾ ਉਹਨਾਂ ਦਾ ਆਪਸੀ ਤਾਲਮੇਲ ਕੰਮ ਕਰ ਗਿਆ। ਇਹਦੇ ਬਾਰੇ ਥੋੜ੍ਹੀ ਜਿਹੀ ਵਿਚਾਰ ਆਪਾਂ ਅੱਜ ਦੇ ਇਸ ਐਪੀਸੋਡ ਦੇ ਵਿੱਚ ਸਾਂਝੀ ਕਰੀਏ। ਜਦੋਂ ਅਸੀਂ ਸਮੁੱਚਤਾ ਵਿੱਚ ਇਸ ਮਸਲੇ ਤੇ ਨਿਗਾਹ ਮਾਰਨ ਦਾ ਯਤਨ ਕੀਤਾ ਤਾਂ ਕਾਂਗਰਸ ਪਾਰਟੀ ਦੇ ਕਾਰਜਕਾਰੀ ਪ੍ਰਧਾਨ ਅਤੇ ਲੁਧਿਆਣਾ ਪੱਛਮੀ ਤੋਂ ਚੋਣ ਹਾਰੇ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਦਾ ਐਟੀਟਿਊਡ ਜਿਹੜਾ ਵਿਧਾਨ ਸਭਾ ਚੋਣ ਦੇ ਵਿੱਚ ਸੀ, ਉਹ ਉਹਨਾਂ ਦੇ ਇੱਕ ਤਰ੍ਹਾਂ ਨਾਲ ਜੜ੍ਹਾਂ ਦੇ ਵਿੱਚ ਬੈਠਾ ਨਜ਼ਰ ਆਉਂਦਾ ਹੈ। ਆਸ਼ੂ ਵੱਲੋਂ ਜਿਸ ਤਰ੍ਹਾਂ ਲੋਕਲ ਲੀਡਰਸ਼ਿਪ ਸਾਰੇ ਦੇ ਸਾਰੇ ਹਲਕਾ ਇੰਚਾਰਜ ਅਤੇ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ AmrinderSinghRajawarring, ਵਿਰੋਧੀ ਧਿਰ ਦੇ ਨੇਤਾ ਅਤੇ ਸੁੱਖੀ ਰੰਧਾਵਾ ਹੋਰਾਂ ਨੂੰ ਦਰਕਿਨਾਰ ਕਰ ਦਿੱਤਾ ਗਿਆ ਸੀ ਅਤੇ ਉਹਨਾਂ ਵੱਲੋਂ ਇੱਕ ਵਿਸ਼ੇਸ਼ ਸਿਆਸੀ ਟਾਰਗੇਟ ਦੇ ਅਧੀਨ ਲੁਧਿਆਣਾ ਪੱਛਮੀ ਉਪ ਚੋਣ ਨੂੰ ਜਿੱਤ ਲੈਣ ਦਾ ਜਿਹੜਾ ਭਰਮ ਸੀ, ਉਹ ਉਹਨਾਂ ਦੇ ਜੜ੍ਹੀਂ ਬੈਠ ਗਿਆ ਇੱਕ ਤਰ੍ਹਾਂ ਨਾਲ। ਜਦੋਂ ਅਸੀਂ ਭਾਰਤ ਭੂਸ਼ਣ ਆਸ਼ੂ ਹੋਰਾਂ ਦੀ ਇਹ ਇਹ ਥਿਊਰੀ ਸੀ ਜਿਹੜੀ, ਉਹਦਾ ਕਾਰਨ ਸੀ ਕਿ ਰਵਨੀਤ ਸਿੰਘ ਬਿੱਟੂ ਜਦੋਂ ਇਸ ਹਲਕੇ ਤੋਂ ਲੋਕ ਸਭਾ ਚੋਣ ਦੌਰਾਨ ਵਿਧਾਨ ਸਭਾ ਹਲਕਾ ਪੱਛਮੀ ਚੋਂ ਪੰਦਰਾਂ ਹਜ਼ਾਰ ਤੋਂ ਉੱਪਰ ਲਗਭਗ ਅਠਾਰਾਂ ਹਜ਼ਾਰ ਦੇ ਨੇੜੇ ਤੇੜੇ ਜਿੱਤ ਜਾਂਦੇ ਨੇ ਤੇ ਤਾਲਮੇਲ ਤੇ ਸ਼ੱਕ ਹੋਣੀ ਕੁਦਰਤੀ ਹੈ। ਜਦੋਂ ਕਥਿਤ ਤੌਰ ਤੇ ਉਹਨਾਂ ਦੇ ਤਾਲਮੇਲ ਤੇ ਸ਼ੱਕ ਹੁੰਦਾ ਹੈ ਤੇ ਲੋਕੀ ਸੋਚਦੇ ਨੇ ਕਿ ਸ਼ਾਇਦ ਰਵਨੀਤ ਸਿੰਘ ਬਿੱਟੂ ਭਾਰਤ ਭੂਸ਼ਣ ਆਸ਼ੂ ਦੀ ਮਦਦ ਕਰ ਸਕਦੇ ਨੇ, ਪਰ ਨਹੀਂ, ਐਸਾ ਹੋ ਨਹੀਂ ਸਕਿਆ। ਤੇ ਭਾਰਤ ਭੂਸ਼ਣ ਆਸ਼ੂ ਵੱਲੋਂ ਸ਼ਾਇਦ ਰਵਨੀਤ ਸਿੰਘ ਬਿੱਟੂ ਦੇ ਅਖਾਣ ਤੇ ਕਿ ਰਾਜਾ ਵੜਿੰਗ ਨੂੰ ਇਸ ਹਲਕੇ ਵਿੱਚ ਨਾ ਵੜਨ ਦਿੱਤਾ ਜਾਵੇ, ਉਹਨਾਂ ਦਾ ਕੱਦ ਛੋਟਾ ਕਰ ਦਿੱਤਾ ਜਾਵੇ, ਤਾਂ ਐਸੇ ਮਾਮਲੇ ਨੇ ਜਿਹੜੇ ਉਹ ਆਸ਼ੂ ਸਾਹਿਬ ਦੇ ਇੱਕ ਤਰ੍ਹਾਂ ਨਾਲ ਜੜ੍ਹਾਂ ਵਿੱਚ ਬੈਠੇ ਨਜ਼ਰ ਆਉਂਦੇ ਨੇ।
ਭਾਵੇਂ ਇਹਨਾਂ ਸਾਰੀਆਂ ਘਟਨਾਵਾਂ ਦੀ ਪੁਸ਼ਟੀ ਤੇ ਨਹੀਂ ਕੀਤੀ ਜਾ ਸਕਦੀ, ਪਰੰਤੂ ਜਿਸ ਤਰੀਕੇ ਨਾਲ ਚਰਨਜੀਤ ਸਿੰਘ ਚੰਨੀ, ਸਾਬਕਾ ਮੁੱਖ ਮੰਤਰੀ ਪੰਜਾਬ, ਅਤੇ ਪ੍ਰਗਟ ਸਿੰਘ, ਰਾਣਾ ਗੁਰਜੀਤ ਸਿੰਘ, ਉਹਨਾਂ ਦੀ ਟੀਮ ਨੇ ਇਸ ਸੀਟ ਨੂੰ ਹਰ ਹੀਲੇ ਜਿੱਤਣ ਦੀ ਮਨਸ਼ਾ ਨਾਲ ਆਪਣਾ ਸਾਰਾ ਤਾਣ ਲਾ ਦਿੱਤਾ ਸੀ, ਤਾਂ ਕਿ ਆਪਣੇ ਧੜੇ ਨੂੰ ਕਾਰਜਕਾਰੀ ਪ੍ਰਧਾਨ ਤੋਂ ਹੋਰ ਅੱਗੇ ਲੈ ਕੇ ਜਾਇਆ ਜਾ ਸਕੇ, ਵੱਡਾ ਕਰ ਦਿੱਤਾ ਜਾਵੇ, ਆਪਣੇ ਧੜੇ ਨੂੰ ਆਉਣ ਵਾਲੇ ਫੇਸ ਵਜੋਂ ਪ੍ਰਮੋਟ ਕਰ ਦਿੱਤਾ ਜਾਵੇ। ਬਹੁਤ ਕੁਝ ਹੁੰਦਾ ਸਿਆਸੀ ਲੀਡਰਾਂ ਦੇ ਮਨ ਵਿੱਚ, ਪਰੰਤੂ ਚੋਣ ਹਾਰਨ ਤੋਂ ਬਾਅਦ ਭਾਵੇਂ ਭਰਤ ਭੂਸ਼ਣ ਆਸ਼ੂ ਹੋਰਾਂ ਵੱਲੋਂ ਨਿੱਜੀ ਤੌਰ ਤੇ ਸਾਰੀ ਜ਼ਿੰਮੇਵਾਰੀ ਲੈ ਲਈ ਗਈ ਸੀ ਕਿ ਮੈਂ ਕਸੂਰਵਾਰ ਹਾਂ, ਮੇਰੇ ਤੋਂ ਕਸੂਰ ਹੋਇਆ, ਜਿਹੋ ਜਿਹੇ ਹਾਲਾਤ ਨਜ਼ਰ ਆਉਂਦੇ ਹੁੰਦੇ ਨੇ, ਪਰੰਤੂ ਅਸਤੀਫਿਆਂ ਦੇ ਯੁੱਗ ਨੇ ਇੱਕ ਤਰ੍ਹਾਂ ਨਾਲ ਸਾਰੇ ਆਗੂਆਂ ਨੂੰ ਖਾਮੋਸ਼ ਕਰਕੇ ਰੱਖ ਦਿੱਤਾ ਹੈ। ਇਸ ਤੋਂ ਅੱਗੇ ਹੁਣ ਜਦੋਂ ਅਸੀਂ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਪਿਛਲੇ ਦੋ ਦਿਨ ਦਿੱਲੀ, ਪਿਛਲੇ ਤਿੰਨ ਕੁ ਦਿਨ ਦਿੱਲੀ ਡੇਰੇ ਲਾਏ ਹੋਇਆਂ ਦੇ ਰੂਪ ਵਿੱਚ ਵੇਖਦੇ ਹਾਂ, ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਉੱਥੋਂ ਦੇ ਬਹੁਤ ਸਾਰੇ ਆਗੂਆਂ ਨਾਲ ਮੁਲਾਕਾਤ ਹੁੰਦੀ ਹੈ, ਸਮੁੱਚੀਆਂ ਰਿਪੋਰਟਾਂ ਪੇਸ਼ ਕੀਤੀ ਜਾਂਦੀਆਂ ਨੇ, ਬਹੁਤ ਸਾਰੀਆਂ ਚਿੱਠੀਆਂ ਖੁੱਲ੍ਹਦੀਆਂ ਨੇ, ਬਹੁਤ ਸਾਰੀਆਂ ਜਾਣਕਾਰੀਆਂ ਮੂਹਰੇ ਆਉਂਦੀਆਂ ਨੇ, ਤੇ ਜਿਸ ਤਰ੍ਹਾਂ ਦਾ ਵਰਤਾਰਾ ਲੁਧਿਆਣਾ ਪੱਛਮੀ ਉਪ ਚੋਣ ਵਿੱਚ ਰਿਹਾ, ਤੇ ਕਾਰਜਕਾਰੀ ਪ੍ਰਧਾਨ ਵਜੋਂ ਅਸਤੀਫਾ ਤੇ ਪ੍ਰਗਟ ਸਿੰਘ ਦਾ ਅਸਤੀਫਾ, ਕਿੱਕੀ ਢਿੱਲੋਂ ਦਾ ਅਸਤੀਫਾ ਤੁਰੰਤ ਹਾਈ ਕਮਾਂਡ ਵੱਲੋਂ ਪ੍ਰਵਾਨ ਕਰ ਲਏ ਜਾਣ ਤੋਂ ਬਾਅਦ ਅਸਤੀਫਿਆਂ ਦਾ ਜਿਹੜਾ ਹੜ੍ਹ ਸੀ, ਉਹ ਇੱਕ ਤਰ੍ਹਾਂ ਨਾਲ ਅਸਤੀਫਿਆਂ ਦੀ ਸ਼ੁਰੂਆਤ ਸੀ ਜਿਹੜੀ, ਉਹ ਇੱਕ ਤਰ੍ਹਾਂ ਨਾਲ ਉਹਨੂੰ ਵਿਰਾਮ ਲੱਗ ਗਿਆ, ਉਹਨੂੰ ਬ੍ਰੇਕ ਲੱਗ ਗਈ ਤੇ ਉਹ ਰੁਕ ਗਿਆ। ਤੇ ਅੱਜ ਅਮਰਿੰਦਰ ਸਿੰਘ ਰਾਜਾ ਵੜਿੰਗ ਬਹੁਤ ਠਰਮੇ ਨਾਲ ਜਿਸ ਤਰੀਕੇ ਨਾਲ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੀ ਆਪਣੀ ਸਿਆਸਤ ਨੂੰ ਚਲਾਉਣ ਲੱਗੇ ਹੋਏ ਨੇ, ਉਹਨੂੰ ਵੇਖ ਕੇ ਲੱਗਦਾ ਹੈ ਕਿ ਰਾਜਾ ਅਮਰਿੰਦਰ ਸਿੰਘ ਰਾਜਾ ਵੜਿੰਗ, ਜਿਸ ਤਰ੍ਹਾਂ ਦੀਆਂ ਖਬਰਾਂ ਸੋਸ਼ਲ ਮੀਡੀਆ ਵਿੱਚ ਆ ਰਹੀਆਂ ਨੇ, ਉਹਨਾਂ ਨੂੰ ਹਾਲ ਦੀ ਘੜੀ ਉਹਨਾਂ ਦੇ ਅਹੁਦੇ ਤੋਂ ਨਹੀਂ ਹਟਾਇਆ ਜਾਵੇਗਾ ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਕੁਝ ਸਮੇਂ ਲਈ ਹੋਰ ਇਸ ਅਹੁਦੇ ਤੇ ਟਿਕੇ ਰਹਿਣਗੇ, ਕਿਉਂਕਿ ਉਹਨਾਂ ਦੇ ਖਿਲਾਫ ਪਾਰਟੀ ਦਾ ਕੋਈ ਬਹੁਤ ਵੱਡਾ ਜ਼ਾਬਤੇ ਦੀ ਉਲੰਘਣਾ ਜਾਂ ਪਾਰਟੀ ਦਾ ਅਨੁਸ਼ਾਸਨ ਭੰਗ ਕਰਨਾ ਜਾਂ ਪਾਰਟੀ ਦੀ ਕੋਈ ਵਿਰੋਧੀ ਗਤੀਵਿਧੀ ਜਾਂ ਕਿਸੇ ਤਰ੍ਹਾਂ ਦੀ ਮਿਹਨਤ ਨਾ ਕਰਨ ਦੇ ਮਾਮਲੇ ਵਿੱਚ ਕੋਈ ਐਸਾ ਮਾਮਲਾ ਨਹੀਂ ਆਇਆ। ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਜਿਸ ਤਰੀਕੇ ਨਾਲ ਕਾਂਗਰਸ ਪਾਰਟੀ ਵਿੱਚ ਮਿਹਨਤ ਕਰ ਰਹੇ ਨੇ, ਲਗਾਤਾਰਤਾ ਵਿੱਚ ਮਿਹਨਤ ਕਰ ਰਹੇ ਨੇ, ਤੇ ਲਗਾਤਾਰਤਾ ਵਿੱਚ ਮਿਹਨਤ ਆ ਜਿਹੜੀ ਉਹ ਸ਼ਾਇਦ ਦਿੱਲੀ ਦਰਬਾਰ ਦੇ ਵਿੱਚ ਪਾਰਟੀ ਹਾਈ ਕਮਾਂਡ ਪਾਸ ਉਹਨਾਂ ਦੀਆਂ ਰਿਪੋਰਟਾਂ ਸਹੀ ਰੂਪ ਵਿੱਚ ਪੁੱਜੀਆਂ ਨੇ ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਕੁਝ ਸਮੇਂ ਲਈ ਉਹਨਾਂ ਨੂੰ ਪ੍ਰਧਾਨਗੀ ਲਈ ਉਹਨਾਂ ਦੀ ਸੁਰੱਖਿਅਤ ਕਰ ਦਿੱਤੀ ਗਈ ਆ। ਹੁਣ ਸਵਾਲ ਇਸ ਤੋਂ ਅੱਗੇ ਕਿ ਕੀ ਇਹ ਸਾਰਾ ਵਰਤਾਰਾ ਇਨ ਫਿਊਚਰ ਇਦਾਂ ਚੱਲਦਾ ਰਹੇਗਾ, ਕਾਂਗਰਸ ਪਾਰਟੀ ਇੱਕ ਮੁੱਠ ਰਹੇਗੀ? ਇੱਥੇ ਅਸੀਂ ਆਪਣੀ ਗੱਲ ਨੂੰ ਸਾਈਨ ਆਫ ਇੰਟਰੋਗੇਸ਼ਨ ਦੇ ਰੂਪ ਵਿੱਚ ਕਿ ਕੁਝ ਸਮੇਂ ਲਈ ਸੋਚ ਵਿਚਾਰ ਰਾਣਾ ਗੁਰਜੀਤ ਸਿੰਘ, ਚਰਨਜੀਤ ਸਿੰਘ ਚੰਨੀ, ਜਿਹੜੇ ਇੱਕ ਤਰ੍ਹਾਂ ਨਾਲ ਪਾਰਟੀ ਅਨੁਸ਼ਾਸਨ ਦੇ ਵਿੱਚ ਲਗਭਗ ਆ ਚੁੱਕੇ ਨੇ, ਤੇ ਹੋਰ ਆਗੂ ਨੇ ਜਿਹੜੇ ਉਹ ਜ਼ਰੂਰ ਸਲਾਹ ਮਸ਼ਵਰੇ ਵਿੱਚ ਰੁੱਝੇ ਹੋਏ ਨੇ, ਤੇ ਇਨ ਫਿਊਚਰ ਸਾਰੇ ਆਗੂ ਨੇ ਜਿਹੜੇ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਪ੍ਰਧਾਨਗੀ ਹੇਠ ਕੰਮ ਕਰਨ ਨੂੰ ਪ੍ਰੈਫਰੈਂਸ ਦੇਣਗੇ, ਤਰਜੀਹ ਦੇਣਗੇ।
ਇਹਦੇ ਬਾਰੇ ਜਿਹੜੀ ਵਿਚਾਰ ਆ, ਉਹ ਆਪਾਂ ਅਗਲੇ ਐਪੀਸੋਡ ਦੇ ਵਿੱਚ ਸਾਂਝੀ ਕਰਾਂਗੇ। ਫਿਲਹਾਲ ਕਾਂਗਰਸ ਪਾਰਟੀ ਦਾ ਜਿਹੜਾ ਅੰਦਰੂਨੀ ਡਿਸਪਿਊਟ ਸੀ, ਅੰਦਰੂਨੀ ਕਲੇਸ਼ ਸੀ, ਉਹਨੂੰ ਬ੍ਰੇਕਾਂ ਲੱਗ ਗਈਆਂ। ਬ੍ਰੇਕਾਂ ਲੱਗੀਆਂ ਨੇ ਅਸਤੀਫੇ ਪ੍ਰਵਾਨ ਕਰਨ ਤੋਂ ਬਾਅਦ, ਤੇ ਰਾਜਾ ਵੜਿੰਗ ਨੂੰ ਦਿੱਲੀ ਦੇ ਵਿੱਚ ਲਗਭਗ ਦੋ ਤੋਂ ਤਿੰਨ ਦਿਨ ਵਿਚਰਨ ਤੋਂ ਬਾਅਦ ਲੱਗਦਾ ਹੈ ਕਿ ਉਹਨਾਂ ਦੀ ਪ੍ਰਧਾਨਗੀ ਹੈ ਜਿਹੜੀ ਉਹ ਹਾਲ ਦੀ ਘੜੀ ਸੁਰੱਖਿਅਤ ਹੈ। ਫਿਲਹਾਲ ਇੰਨਾ ਹੀ। ਵੇਖਦੇ ਰਹੋ ਸਾਡਾ ਚੈਨਲ Awaaz E Khalak। ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ, ਸਤਿ ਸ੍ਰੀ ਅਕਾਲ।